ਦੁਪਹਿਰ ਦਾ 1 ਵੱਜ ਗਿਆ ਹੈ ਤੇ Tarn Taran ਬਾਈ ਇਲੈਕਸ਼ਨ ਦੌਰਾਨ ਇਸ ਵੇਲੇ ਜਿਹੜੀ ਪੋਲਿੰਗ ਹੋ ਚੁੱਕੀ ਹੈ, 36% ਅੰਕਿਤ ਕੀਤੀ ਗਈ ਹੈ, ਯਾਨੀ ਕਿ 36% ਲੋਕਾਂ ਨੇ ਆਪਣਾ ਜਮਹੂਰੀ ਹੱਕ ਦਾ ਇਸਤੇਮਾਲ ਕਰ ਲਿਆ। ਅਸੀਂ ਇਸ ਵੇਲੇ ਪਿੰਡ ਖਾਰਾ ਦੇ ਬਾਹਰ ਖੜੇ ਹਾਂ, ਜਿੱਥੇ ਪੋਲਿੰਗ ਬੂਥ ਹੈ। ਪੋਲਿੰਗ ਬੂਥ ਦੇ ਅੰਦਰ ਦੋ ਬੂਥ ਬਣੇ ਹੋਏ ਨੇ, ਜਿੱਥੇ ਲੋਕ ਆਪਣਾ ਹੱਕ ਇਸਤੇਮਾਲ ਕਰ ਰਹੇ ਨੇ, ਆਪਣਾ ਵੋਟ ਕਾਸਟ ਕਰ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਚਾਹੇ ਮੇਲ ਹੈ ਚਾਹੇ ਫੀਮੇਲ ਹੈ, ਦੋਨਾਂ ਦੀ ਗਿਣਤੀ ਭਰਪੂਰ ਹੈ ਕਿ ਵੱਡੀ ਗਿਣਤੀ ਦੇ ਵਿੱਚ ਉਹ ਲੋਕ ਪਹੁੰਚ ਰਹੇ ਨੇ ਔਰ ਆਪਣੇ ਪਸੰਦੀਦਾ ਉਮੀਦਵਾਰ ਦੇ ਹੱਕ ਦੇ ਵਿੱਚ ਵੋਟ ਕਾਸਟ ਕਰ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ ਸਰਕਾਰੀ ਐਲੀਮੈਂਟਰੀ ਸਕੂਲ ਪਿੰਡ ਖਾਰਾ ਦੀਆਂ। ਕਰੀਬ 2200 ਦੇ ਕੋਲ ਇਸ ਪਿੰਡ ਦੇ ਵਿੱਚ ਵੋਟ ਹੈ ਜਿਹੜੀ ਕਿ ਦਰਜ ਕੀਤੀ ਗਈ ਹੈ ਔਰ ਆਪਣੇ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਵੋਟ ਪਾਉਣ ਦੇ ਲਈ ਲੋਕ ਨਿਕਲ ਰਹੇ ਨੇ। ਖਾਸ ਕਰਕੇ ਜੇ ਇਸ ਵੇਲੇ ਦਾ ਰੁਝਾਨ ਦੇਖੀਏ ਤਾਂ ਫੀਮੇਲ ਜ਼ਿਆਦਾ ਨਜ਼ਰ ਆ ਰਹੀਆਂ ਨੇ। ਭੈਣ ਜੀ, ਜਰਾ ਇਸ ਤਰ੍ਹਾਂ ਕਰਕੇ ਦਿਓ। ਇਹ ਆਪਣੇ ਵੋਟਰ ਕਾਰਡ ਲੈ ਕੇ ਆਈਆਂ ਨੇ। ਭੈਣ ਜੀ ਨੇ ਵੋਟ ਪਾ ਲਈ ਹੈ। ਤੁਸੀਂ ਵੋਟ ਪਾ ਲਈ ਹੈ ਜੀ, ਕੀ ਸੋਚਿਆ ਹੈ ਕਿ ਵੀ ਕਿਸ ਤਰ੍ਹਾਂ ਦੀ ਉਮੀਦ ਹੈ ਤੁਹਾਨੂੰ, ਜਿਹਨੂੰ ਤੁਸੀਂ ਵੋਟ ਪਾਈ ਹੈ, ਕਿ ਉਹ ਤੁਹਾਡੇ ਪਿੰਡ ਲਈ, ਤੁਹਾਡੇ ਸ਼ਹਿਰ ਦੇ ਲਈ ਕੁਝ ਕਰ ਸਕਦਾ ਹੋਵੇ?
ਅਸੀਂ ਨੀ ਕੁਝ ਬੋਲਿਆ ਭਾਜੀ। ਸਾਨੂੰ ਤੇ ਇਹੋ ਹੀ ਚਾਹੀਦਾ ਵੀ ਕਣਕ ਕੁਣਕ ਮਿਲਣੀ ਚਾਹੀਦੀ ਆ ਜੀ। ਹਾਂ, ਸਾਡਾ ਗਲੀਆਂ ਗੁਲੀਆਂ ਦਾ ਵਧੀਆ ਹੋਇਆ, ਗੰਦ ਬੜਾ ਪਿਆ ਜੀ। ਹਾਂਜੀ, ਇਹੋ ਹੀ ਆ ਸਾਨੂੰ ਤੇ।
ਜੀ।
ਹਾਂ।
ਓਕੇ।
ਹਾਂਜੀ।
ਸੋ ਜਿਮਨੀ ਚੋਣ ਹੈ, ਜਿਮਨੀ ਚੋਣ ਡਾਕਟਰ ਕਸ਼ਮੀਰ ਸਿੰਘ ਸੋਹਲ ਜਿਹੜੇ ਪਹਿਲੇ ਆਪ ਦੇ ਵਿਧਾਇਕ ਸਨ, ਉਹਨਾਂ ਦੇ ਅਕਾਲ ਚਲਾਣੇ ਤੋਂ ਬਾਅਦ ਇਹ ਹਲਕਾ ਖਾਲੀ ਹੋ ਗਿਆ ਸੀਗਾ ਔਰ ਇਸ ਹਲਕੇ ਦੇ ਵਿੱਚ ਹੁਣ VOTING ਹੋ ਰਹੀ ਹੈ। ਇਸ ਤੋਂ ਇਲਾਵਾ ਬਿਹਾਰ ਦੇ ਵਿੱਚ VOTING ਹੋ ਰਹੀ ਹੈ। ਉਸ ਕੁੱਲ ਮਿਲਾ ਕੇ ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਜਿੱਥੇ ਬਾਈਪੋਲ ਹੋਣੀ ਹੈ, ਉੱਥੇ ਚੱਲ ਰਹੀਆਂ ਨੇ। ਉਸ ਤੋਂ ਇਲਾਵਾ ਬਿਹਾਰ 'ਚ ਪੋਲਿੰਗ ਹੋ ਰਹੀ ਹੈ। ਸੋ ਤਸਵੀਰਾਂ ਪਿੰਡ ਖਾਰਾ ਦੀਆਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਦੋ ਬੂਥ ਨੇ ਇਸ ਵੇਲੇ, 89 ਅਤੇ 90, ਦੋ ਬੂਥ ਨੇ ਜਿਨ੍ਹਾਂ ਦੇ ਵਿੱਚ ਇਸ ਵੇਲੇ VOTING ਚੱਲਦੀ ਪਈ ਹੈ ਔਰ ਲੋਕ ਵੀ ਜਿਹੜੇ ਕਿ ਆਪਣੇ ਘਰੋਂ ਨਿਕਲਦੇ ਪਏ ਨੇ, ਆਪਣੇ ਕੰਮਕਾਰ ਨੂੰ ਛੱਡ ਕੇ ਸਿਰਫ ਆਪਣਾ ਹੱਕ ਜਿਹੜਾ ਹੈ ਉਹ ਇਸਤੇਮਾਲ ਕਰਨ ਦੇ ਲਈ ਇੱਥੇ ਪਹੁੰਚੇ ਨੇ। ਦੇਖੋ ਤੁਸੀਂ, ਲੰਬੀ ਕਤਾਰ ਲੱਗੀ ਹੋਈ ਹੈ, ਜਿਹਦੇ 'ਚ ਖਾਸ ਕਰਕੇ ਫੀਮੇਲ ਜ਼ਿਆਦਾ ਨੇ, ਜਿਹੜੀਆਂ ਕਿ ਆਪਣੇ ਹੱਕ ਦਾ ਇਸਤੇਮਾਲ ਕਰਨ ਦੇ ਲਈ ਇੱਥੇ ਪਹੁੰਚੇ ਨੇ। ਸੋ 89 ਨੰਬਰ ਤੇ ਥੋੜੀ ਜਿਹੀ ਭੀੜ ਘੱਟ ਹੈ, ਮਗਰ ਫਿਰ ਵੀ ਗਿਣਤੀ ਤੇ ਇੱਥੇ ਇੱਧਰ 90 ਨੰਬਰ ਦੇ ਉੱਤੇ ਜ਼ਿਆਦਾ ਗਿਣਤੀ ਹੈ। ਫੀਮੇਲ ਇੱਥੇ ਪਹੁੰਚੇ ਨੇ ਜਿਹੜੇ ਆਪਣਾ ਜਿਹੜਾ ਉਹਨਾਂ ਦਾ ਹੱਕ ਹੈ ਉਹਦਾ ਇਸਤੇਮਾਲ ਕਰਦੇ। ਭੈਣ ਜੀ, ਕਿਸ ਤਰ੍ਹਾਂ ਦਾ ਅੱਜ ਤੁਸੀਂ ਵੋਟ ਪਾਉਣ ਆਏ ਹੋ? ਪਹਿਲਾਂ ਤੁਸੀਂ ਇੱਥੇ ਉਮੀਦਵਾਰ ਸੀਗੇ, ਉਹਨਾਂ ਦੀ ਮੌਤ ਹੋ ਗਈ, ਅੱਜ ਤੁਸੀਂ ਵੋਟ ਪਾਉਣ ਆਏ ਹੋ। ਕੁਝ ਸੋਚ ਕੇ ਆਏ ਕਿ ਵੀ ਅਸੀਂ ਫਲਾਣੇ ਉਮੀਦਵਾਰ ਨੂੰ ਹੀ ਵੋਟ ਪਾਣੀ ਹੈ ਕਿਉਂਕਿ ਉਹ ਜ਼ਿਆਦਾ ਕੰਮ ਕਰੇਗਾ?
ਹਾਂ।
ਇਹ ਤਾਂ ਘਰੋਂ ਸੋਚ ਕੇ ਆਈਦਾ ਵਾ ਵੀ ਇਹ ਬੈਟਰ ਹੈ, ਇਹ ਸਾਡੇ ਲਈ ਵਧੀਆ ਕੰਮ ਕਰ ਸਕਦੇ ਆ ਜਾਂ ਅਸੀਂ ਇਹਨਾਂ ਨੂੰ ਚੁਣਨਾ, ਉਹਨਾਂ ਲਈ ਵੋਟ ਪਾਉਣੀ ਹੈ।
ਬਿਲਕੁਲ। ਅੱਛਾ, ਇੱਥੇ ਕੰਮ ਜਿਹੜੇ ਤੁਹਾਡੇ, ਤੁਹਾਨੂੰ ਲੱਗਦਾ ਹੈ ਕਿ ਇੱਥੇ ਮੇਰਾ ਇਹ ਪਿੰਡ ਹੈਗਾ, ਬਹੁਤ ਵਧੀਆ ਹੋਣਾ ਚਾਹੀਦਾ ਹੈ, ਇਹੋ ਜਿਹੀ ਸੋਚ ਹੋਏਗੀ?
ਇਹ ਤਾਂ ਸਾਰੇ ਹੀ ਸੋਚਦੇ ਆ ਵੀ ਸਾਡੇ ਪਿੰਡ 'ਚ ਵਧੀਆ ਕੰਮ ਹੋਣ, ਸਾਰਾ ਕੁਝ ਵਧੀਆ ਹੋਵੇ, ਮਾਹੌਲ ਚਾਲ ਵੀ ਬਿਲਕੁਲ ਵਧੀਆ ਹੋਵੇ। ਜੀ। ਤੇ ਜਿਨ੍ਹਾਂ ਨੂੰ ਅਸੀਂ ਚੁਣਨਾ ਵਾ, ਉਹ ਵੀ ਇੱਥੇ ਵਧੀਆ ਕੰਮ ਕਰਨ।
ਬਿਲਕੁਲ। ਸੋ ਇਹ ਤੁਹਾਨੂੰ ਇੱਕ ਮੌਕਾ ਮਿਲਿਆ ਹੈ ਕਿ ਤੁਸੀਂ ਆਪਣਾ ਉਹ ਉਮੀਦਵਾਰ ਚੁਣਨਾ ਹੈ ਜਿਹੜਾ ਕਿ ਤੁਹਾਡੇ ਲਈ ਕੰਮ ਕਰ ਸਕਦਾ ਹੋਵੇ, ਜਿਹੜਾ ਤੁਹਾਡੇ ਗਲੀਆਂ ਨਾਲੀਆਂ, ਤੁਹਾਡੀ ਆਵਾਜ਼ ਜਿਹੜੀ ਹੈ ਅਸੈਂਬਲੀ ਤੱਕ ਪਹੁੰਚਾਏ, ਕਿਉਂਕਿ ਇਹ Tarn Taran ਦੇ ਬਾਈ ਇਲੈਕਸ਼ਨ ਹੈ। ਕੀ ਕਹੋਗੇ, ਤੁਹਾਡਾ ਵੀ ਸਮੇਂ ਤੁਹਾਨੂੰ ਮਿਲਿਆ ਹੈ?
ਹਾਂਜੀ ਵੀਰ ਜੀ, ਵਧੀਆ ਵਧੀਆ ਕੰਮ ਕਰਨੇ ਜੇ ਤੁਸੀਂ ਖਲੋਤੇ ਹੋ ਨਾ, ਕਾਮਯਾਬ ਹੋਇਓ, ਐਂ ਖੁਸ਼ੀ ਖੁਸ਼ਹਾਲੀ ਹੋ, ਕਾਮਯਾਬ, ਵਧੀਆ ਵਧੀਆ ਕੰਮ ਕਰੋ, ਗਲੀਆਂ ਦਾ, ਕੋਠੇ ਮਟਲੇ ਤੇ ਵਧੀਆ ਵਧੀਆ ਕੰਮ ਕਰਨਾ।
ਵਧੀਆ ਵਧੀਆ ਕੰਮ ਕਰਨ। ਅਸੀਂ ਗੱਲ ਕਰ ਰਹੇ ਹਾਂ ਭੈਣ ਜੀ, ਤੁਸੀਂ ਵੀ ਵੋਟ ਕਾਸਟ ਕਰਨ ਲਈ ਘਰੋਂ ਨਿਕਲੇ ਹੋ, ਘਰੋਂ ਇਹ ਸੋਚ ਕੇ ਆਏ ਹੋ ਕਿ ਸਾਡਾ ਪਿੰਡ ਜਿਹੜਾ ਕਿ ਬਹੁਤ ਵਧੀਆ ਬਣੇ, ਸੜਕਾਂ ਨਾਲੀਆਂ ਚੰਗੀਆਂ ਹੋਣ, ਉਮੀਦਵਾਰ ਨੂੰ ਕੁਝ ਸੋਚ ਕੇ ਆਏ ਹੋ। ਮੈਂ ਨਹੀਂ ਚਾਹਾਂਗਾ ਕਿ ਕੀ ਸੋਚ ਕੇ ਆਏ ਤੁਸੀਂ, ਉਹ ਕਲੀਅਰ ਕਰੋ, ਪਰ ਤੁਹਾਡਾ ਹੱਕ ਹੈ ਕਿ ਤੁਸੀਂ ਅੱਜ ਇਸਤੇਮਾਲ ਕਰਨ ਦੇ ਲਈ ਆਏ ਹੋ।
ਹਾਂਜੀ, ਸਾਡੇ ਪਿੰਡ ਦੀ ਮੇਨ ਪ੍ਰੋਬਲਮ ਹੈਗੀ ਆ ਸੜਕਾਂ ਦੀ, ਗਲੀਆਂ ਦੀ, ਛੱਪੜਾਂ ਦੀ। ਅਸੀਂ ਆਹੁੰਦੇ ਵੀ ਇਹਨਾਂ ਦਾ ਨਿਕਾਸ ਹੋਣਾ ਚਾਹੀਦਾ ਵਾ। ਮੇਨ ਕੰਮ ਇਹੀ ਹੈ।
ਹੋਰ ਬਾਕੀ ਦੇ ਕੰਮ ਵੀ ਬਥੇਰੇ ਹੈਗੇ ਨੇ। ਤੁਹਾਡੇ ਇਸ ਜ਼ਿਲ੍ਹੇ ਦੀ, ਇਸ ਹਲਕੇ ਦੀ ਆਵਾਜ਼ ਅਸੈਂਬਲੀ ਤੱਕ ਜਾਵੇ, ਸਰਕਾਰ ਤੱਕ ਜਾਵੇ, ਜਿਹੜੇ ਕੰਮ ਰਹਿ ਗਏ ਨੇ ਉਹ ਵੀ ਪੂਰੇ ਹੋ ਸਕਣ।
ਹਾਂਜੀ, ਜ਼ਰੂਰ।
ਸੋ ਆਪਣਾ ਜਮਹੂਰੀ ਹੱਕ ਇਸਤੇਮਾਲ ਕਰਨ ਦੇ ਲਈ ਲੋਕ ਕਤਾਰਾਂ ਦੇ ਵਿੱਚ ਲੱਗੇ ਹੋਏ ਨੇ। ਇਹ ਨਜ਼ਾਰਾ ਤੁਹਾਨੂੰ ਪਿੰਡ ਖਾਰਾ ਦਾ ਦਿਖਾ ਰਹੇ ਹਾਂ, ਪੋਲਿੰਗ ਬੂਥ ਦਾ ਦਿਖਾ ਰਹੇ ਹਾਂ, ਜਿੱਥੇ ਪਰ ਹਰ ਇੱਕ ਗੱਲ ਤੇ ਫੀਮੇਲ ਜ਼ਿਆਦਾ ਨੇ, ਫੀਮੇਲ ਦੀ ਗਿਣਤੀ ਜ਼ਿਆਦਾ ਹੈ। ਲੋਕ ਜ਼ਰੂਰ ਇਸ ਵੇਲੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮਰਦ ਵੀ ਇੱਥੇ ਪਹੁੰਚੇ ਹੋਏ ਨੇ, ਮਗਰ ਗਿਣਤੀ ਜ਼ਿਆਦਾਤਰ ਫੀਮੇਲ ਦੀ ਹੈ। ਸੋ ਸਵੇਰੇ ਸਵੇਰੇ ਮਰਦਾਂ ਨੇ ਆਪਣਾ ਇਸਤੇਮਾਲ ਕਰ ਲਿਆ ਸੀ, ਆਪਣੀ ਵੋਟ ਕਾਸਟ ਕਰ ਲਈ ਸੀਗੀ ਔਰ ਔਰਤਾਂ ਜਿਸ ਤਰ੍ਹਾਂ ਘਰ ਦਾ ਕੰਮ ਕਾਰ ਸਮਾਪਤ ਕਰਕੇ ਨਿਕਲਦੇ ਨੇ। ਸੋ ਇਹ ਲੰਬੀਆਂ ਕਤਾਰਾਂ ਇਸ ਬੂਥ ਦੇ ਉੱਤੇ। ਦੱਸਿਆ ਜਾ ਰਿਹਾ ਕਿ ਪਿੰਡ ਖਾਰਾ ਦੀਆਂ ਤਕਰੀਬਨ 2000 ਦੇ ਕੋਲ ਕੋਲ ਵੋਟ ਹੈਗੀਆਂ ਨੇ, ਜਿਹੜੀਆਂ ਕਿ ਅੱਜ ਪੂਰੀਆਂ ਪੈਣਗੀਆਂ ਔਰ ਜਿਸ ਉਮੀਦਵਾਰ ਦੇ ਵਿੱਚ ਜ਼ਿਆਦਾ ਜਿਹਨੂੰ ਵੋਟਾਂ ਪੈਣਗੀਆਂ, ਉਸ ਉਮੀਦਵਾਰ ਦੀ ਜਿੱਤ ਹੋਏਗੀ। ਇਸ ਵੇਲੇ ਜੇ ਗੱਲ ਕਰੀਏ ਤਾਂ ਪੂਰੇ Tarn Taran ਹਲਕੇ ਦੇ ਵਿੱਚ 36%, 1 ਵਜੇ ਤੱਕ 36% ਪੋਲ ਹੋ ਚੁੱਕੀ ਸੀਗੀ। ਸੋ ਇਹ ਪੋਲਿੰਗ ਦਾ ਆਂਕੜਾ ਇਹ ਦੱਸਦਾ ਹੈ ਕਿ ਸ਼ਾਮ ਨੂੰ 6 ਵਜੇ ਤੱਕ ਇਹਦੀ ਉਮੀਦ ਹੈ ਕਿ 60-65% ਪੋਲਿੰਗ ਤੋਂ ਵੱਧ ਦੀ ਹੋਣ ਦੀ ਉਮੀਦ ਹੈ। ਸੋ ਸੁਰੱਖਿਆ ਦੇ ਪ੍ਰਬੰਧ ਦੀ ਗੱਲ ਕਰੀਏ ਤਾਂ ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਗਏ ਨੇ। ਕਿਸੇ ਤਰ੍ਹਾਂ ਦੀ ਕੋਈ ਅਜਿਹੀ ਗੱਲ ਨਾ ਹੋਵੇ, ਇਹਦੇ ਲਈ ਪੈਰਾਮਿਲਟਰੀ ਫੋਰਸ ਵੀ ਲਗਾਈ ਹੋਈ ਹੈ। ਲੋਕ ਤੁਸੀਂ ਦੇਖੋ ਕਿ ਨਿਕਲ ਰਹੇ ਨੇ ਘਰਾਂ ਤੋਂ ਬਾਹਰ, ਆਪਣੇ ਨਿਕਲ ਰਹੇ ਨੇ, ਗੱਡੀਆਂ 'ਚ ਵੀ ਆ ਰਹੇ ਨੇ। ਪੋਲਿੰਗ ਸਟੇਸ਼ਨ ਦੇ ਬਾਹਰ ਗੱਡੀਆਂ ਲੱਗ ਗਈਆਂ ਨੇ ਔਰ ਖਾਸ ਕਰਕੇ ਲੇਡੀਜ਼ ਇਸ ਵੇਲੇ ਨਿਕਲਦੀਆਂ ਨੇ। ਜਿਸ ਤਰ੍ਹਾਂ ਮੈਂ ਦੱਸ ਰਿਹਾ ਸੀਗਾ ਕਿ ਇਹ ਸਿਰਫ ਉਦੋਂ ਨਿਕਲਦੇ ਨੇ ਕਿ ਆਪਣਾ ਘਰ ਦਾ ਜਿਹੜਾ ਕੰਮਕਾਰ ਹੈ, ਜ਼ਰੂਰੀ ਕੰਮਕਾਰ ਹੈ, ਉਹਨੂੰ ਸਮਾਪਤ ਕਰ ਲੈਣ। ਸੋ VOTING ਪ੍ਰਕਿਰਿਆ ਲਗਾਤਾਰ ਜਾਰੀ ਹੈ, ਸਵੇਰੇ 7 ਵਜੇ ਤੋਂ ਸ਼ੁਰੂ ਹੋਈ ਹੋਈ ਔਰ ਤੁਸੀਂ ਤਸਵੀਰਾਂ ਵੇਖ ਰਹੇ ਹੋ ਇਸ ਵੇਲੇ ਪੋਲਿੰਗ ਬੂਥ ਪਿੰਡ ਖਾਰਾ ਦਾ, ਜਿੱਥੇ ਲੋਕ ਆਪਣੇ ਆਪਣੇ ਹੱਕਾਂ ਦਾ ਇਸਤੇਮਾਲ ਕਰ ਰਹੇ ਨੇ। ਸੋ ਤਸਵੀਰਾਂ ਦਿਖਾ ਰਿਹਾ ਤੁਹਾਨੂੰ, ਸਿਕਿਉਰਿਟੀ ਵਜੋਂ ਪੂਰੀ ਚਾਕ ਚੌਬੰਦ ਕੀਤੀ ਹੈ, ਕਿਸੇ ਤਰ੍ਹਾਂ ਦੀ ਕੋਈ ਘਟਨਾ ਨਾ ਇਸ ਤਰ੍ਹਾਂ ਦੇ ਕੋਈ ਵਾਪਰੇ, ਕੋਈ ਹੁੜਦੰਗ ਨਾ ਹੋਵੇ, ਇਸ ਕਰਕੇ ਸ਼ਾਂਤਮਈ ਢੰਗ ਦੇ ਨਾਲ ਲੋਕ ਨਿਕਲ ਰਹੇ ਨੇ ਔਰ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਨੇ। ਡਾਕਟਰ ਕਸ਼ਮੀਰ ਸਿੰਘ ਸੋਹਲ, ਜਿਹੜੇ ਕਿ ਵਿਧਾਇਕ ਸਨ Tarn Taran ਹਲਕੇ ਤੋਂ, ਆਮ ਆਦਮੀ ਪਾਰਟੀ ਦੇ ਵਿਧਾਇਕ ਸਨ, ਉਹਨਾਂ ਦਾ ਅਚਨਚੇਤ ਦੇਹਾਂਤ ਹੋ ਜਾਂਦਾ ਹੈ। ਉਸ ਤੋਂ ਬਾਅਦ ਇਹ ਹਲਕਾ ਖਾਲੀ ਸੀਗਾ, ਜਿਹਦੇ ਤੇ ਚੋਣ ਕਮਿਸ਼ਨ ਵੱਲੋਂ ਸਮੇਂ ਸਿਰ ਕਿ ਇਹ ਆਖਿਆ ਗਿਆ ਸੀਗਾ ਕਿ 11 ਤਰੀਕ ਨੂੰ ਇਸ ਦੀ VOTING ਹੋਏਗੀ ਔਰ 14 ਤਰੀਕ ਨੂੰ ਇਸ ਦਾ ਰਿਜ਼ਲਟ ਆ ਜਾਏਗਾ। 14 ਤਰੀਕ ਨੂੰ ਪੂਰੇ ਭਾਰਤ ਦੇ ਵਿੱਚ ਚੋਣ ਜਿੱਥੇ ਜਿੱਥੇ ਹੋ ਰਹੀ ਹੈ, ਜਿੱਥੇ ਜਿੱਥੇ ਬਾਈਪੋਲ ਹੋ ਰਹੀ ਹੈ, ਉੱਥੇ ਉਹਦੀ ਗਿਣਤੀ ਹੋਏਗੀ। ਇਸ ਦੇ ਨਾਲ ਨਾਲ ਬਿਹਾਰ ਦੇ ਜਿਹੜੇ ਵਿਧਾਨ ਸਭਾ ਇਲੈਕਸ਼ਨ ਆ, ਉਹਦੀ ਗਿਣਤੀ ਹੋਏਗੀ, ਉਹਦੇ ਨਾਲ ਹੀ ਇਹਨਾਂ ਦੀ ਗਿਣਤੀ ਵੀ ਹੋ ਜਾਏਗੀ ਔਰ Tarn Taran ਨੂੰ ਉਹਦਾ ਨੁਮਾਇੰਦਾ ਮਿਲ ਜਾਏਗਾ ਔਰ Tarn Taran ਦੇ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ, ਜਿਹੜੀਆਂ ਮਸਲੇ ਨੇ, ਉਹ ਹੁਣ ਵਿਧਾਨ ਸਭਾ ਦੇ ਵਿੱਚ ਜਾ ਕੇ ਉਠਾਏਗਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।